ਹਾਂਜੀ ਦੋਸਤੋ, kudrat' creation channel ਵਿੱਚ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਆ। ਅੱਜ ਆਪਾਂ ਕਰਾਂਗੇ ਸਿੰਪਲ ਸਲਵਾਰ ਦੀ stitching। ਬਿਲਕੁਲ ਸਿੰਪਲ ਸਲਵਾਰ ਆ ਇਹ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਦੱਸਿਆ ਹੋਇਆ ਵਾ ਜਿਹੜਾ stitching ਕਰਨ ਦਾ ਤਰੀਕਾ। ਤੇ ਤੁਸੀਂ ਧਿਆਨ ਦੇ ਨਾਲ ਦੇਖੋ। ਦੇਖੋ, ਤੁਹਾਨੂੰ ਪਤਾ ਵਾ ਵੀ ਸਲਵਾਰਾਂ ਦੇ ਚਾਰ ਕੁੰਦੇ ਹੁੰਦੇ ਆ ਤੇ ਦੋ ਪੌਂਚੇ ਹੁੰਦੇ ਆ। ਇਹ ਸਭ ਤੋਂ ਸੌਖਾ ਤਰੀਕਾ ਵਾ ਵੀ ਜਿਹੜਾ ਸਲਵਾਰ ਆ ਉਹ ਦੋਵਾਂ ਕੁੰਦਿਆਂ ਦੇ ਵਿੱਚ ਇੱਕ ਪੌਂਚੇ ਨੂੰ ਆਪਾਂ ਐਡਜਸਟ ਕਰਨਾ ਹੁੰਦਾ। ਸੋ ਆਹ ਦੇਖੋ, ਪੁੱਠਾ ਪਾਸਾ ਵਾ। ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਇਹ ਝੋਲੀ ਆ, ਆਹ ਦੇਖੋ, ਇਸ ਤਰੀਕੇ ਦੇ ਨਾਲ ਪਤਾ ਲੱਗ ਜੂਗਾ ਤੁਹਾਨੂੰ। ਆਹ ਦੇਖੋ, ਆਹ ਝੋਲੀ ਆ, ਠੀਕ ਹੈ। ਆਹ ਜਿਹੜਾ ਹੈਗਾ ਬੈਲਟ ਜਿਹੜੀ ਬਣਨੀ ਆ, ਤੇ ਆਹ ਜਿਹੜਾ ਹੈਗਾ ਵਾ ਇਹ 10 ਇੰਚ ਤੇ ਆਪਾਂ ਝੋਲੀ ਰੱਖੀ। ਸਭ ਤੋਂ ਪਹਿਲਾਂ ਆਪਾਂ ਜਿਹੜੀ ਆ ਝੋਲੀ ਆ ਉਹਨੂੰ ਸਿਲਾਈ ਕਰ ਲਾਂਗੇ। ਤੇ ਇਸੇ ਤਰੀਕੇ ਦੇ ਨਾਲ ਜਿਹੜਾ ਦੂਜਾ ਪਾਸਾ ਵਾ, ਜਿਹੜੇ ਦੋ ਦੂਜੇ ਕੁੰਦੇ, ਉਹਨੂੰ ਵੀ ਆਪਾਂ ਇਸੇ ਤਰੀਕੇ ਦੇ ਨਾਲ ਹੀ ਜਿਹੜਾ ਸਟਿਚ ਕਰ ਲਾਂਗੇ। ਤੇ ਹੁਣ ਆਪਾਂ ਕੀ ਕਰਾਂਗੇ, ਹੁਣ ਇਹਨਾਂ ਦੋਵਾਂ ਕੁੰਦਿਆਂ ਦੇ ਨੂੰ, ਇਹਨਾਂ ਨੂੰ ਜਿਹੜੇ ਦੋਵਾਂ ਕੁੰਦਿਆਂ ਨੂੰ ਆਪਾਂ ਖੋਲ੍ਹ ਲੈਣਾ ਇਸ ਤਰੀਕੇ ਦੇ ਨਾਲ। ਆਹ ਦੇਖੋ, ਆਪਾਂ ਕੁੰਦਿਆਂ ਨੂੰ ਜਿਹੜਾ ਖੋਲ੍ਹ ਲਿਆ ਵਾ। ਤੇ ਹੁਣ ਆਪਾਂ ਕੀ ਕਰਾਂਗੇ, ਆਹ ਦੇਖੋ, ਆਹ ਜਿਹੜੇ ਪੌਂਚੇ ਆ, ਆਹ ਦੇਖੋ, ਆਹ ਹੁਣ ਪੌਂਚੇ ਦਾ ਆਪਾਂ ਮਾਰਜਨ ਦਿੱਤਾ ਹੋਇਆ ਵਾ। ਆਹ ਦੇਖੋ, ਜਿਹੜਾ ਆਹ ਸਾਈਡ ਤੇ ਪੌਂਚੇ ਦਾ ਮਾਰਜਨ ਆ। ਹੁਣ ਆਪਾਂ ਕੀ ਕਰਨਾ, ਇਹਦੇ ਨਾਲ ਜਿਹੜਾ ਆਪਾਂ ਜਿਹੜਾ ਪੌਂਚਾ ਵਾ ਇੱਕ, ਉਹਨੂੰ ਆਪਾਂ ਨਾਲ ਜੋੜ ਦਾਂਗੇ, ਠੀਕ ਹੈ। ਜਿਹੜੇ ਪੌਂਚੇ ਜੋੜਨ ਵਾਸਤੇ ਆਹ ਦੇਖੋ, ਆਹ ਹੁਣ ਪੌਂਚਾ ਵਾ, ਆਹ ਜਿਹੜੀ ਕੰਨੀ ਆ ਜਿਹੜੀ ਆ ਪੌਂਚੇ ਦੇ ਨਾਲ ਆਪਾਂ ਇਹਨੂੰ ਅਟੈਚ ਕਰ ਲਾਂਗੇ ਤੇ ਇਹਨੂੰ ਆਪਾਂ ਜੋੜ ਦਾਂਗੇ ਤੇ ਸਿਲਾਈ ਭਰ ਦਾਂਗੇ। ਤੇ ਜਿਹੜਾ ਦੇਖੋ ਆਪਾਂ ਇਹ ਇੱਕ ਪੌਂਚਾ ਦਾ ਜਿਹੜਾ ਸਟਿਚ ਕਰ ਲਿਆ ਨਾਲ, ਤੇ ਇਸੇ ਤਰੀਕੇ ਦੇ ਨਾਲ ਜਿਹੜਾ ਆਪਾਂ ਦੂਜਾ ਕੁੰਦਾ ਵਾ ਉਹ ਵੀ ਆਪਾਂ ਜਿਹੜਾ ਪੌਂਚੇ ਦੇ ਨਾਲ ਇਸੇ ਤਰੀਕੇ ਦੇ ਨਾਲ ਜਿਹੜਾ ਆਪਾਂ ਇਹਨੂੰ ਸਟਿਚ ਕਰ ਲੈਣਾ ਵਾ। ਸੋ ਇਸੇ ਤਰੀਕੇ ਦੇ ਨਾਲ ਹੀ ਆਪਾਂ ਜਿਹੜੇ ਚਾਰੇ ਕੁੰਦੇ ਆ ਉਹ ਦੋ ਪੌਂਚਿਆਂ, ਜਿਹੜੇ ਦੋ ਪੌਂਚੇ ਚਾਰਾਂ ਕੁੰਦਿਆਂ ਦੇ ਬਸ ਸੈਂਟਰ ਦੇ ਵਿੱਚ ਆਪਾਂ ਅਟੈਚ ਕਰ ਲੈਣੇ ਆ। ਮਤਲਬ ਦੋ ਕੁੰਦਿਆਂ ਦੇ ਵਿਚਾਲੇ ਇੱਕ ਪੌਂਚਾ ਹੋਣਾ ਚਾਹੀਦਾ। ਹੁਣ ਆਪਾਂ ਕੀ ਕਰਾਂਗੇ, ਦੇਖੋ ਦੋਵਾਂ ਹੀ ਤਾਂ ਆਪਾਂ ਪੌਂਚੇ ਐਡ ਕਰ ਲਏ ਸੀਗੇ, ਠੀਕ ਹੈ। ਆਹ ਹੁਣ ਦੂਜੇ ਪਾਸੇ ਵਾਲਾ ਵਾ ਜਿਹੜੇ ਕੁੰਦੇ ਆਪਾਂ ਇਹਨਾਂ ਨੂੰ ਵੀ ਇਹਦੇ ਨਾਲ ਹੀ ਇਸ ਤਰੀਕੇ ਦੇ ਨਾਲ ਹੀ ਆਪਾਂ ਪੌਂਚਿਆਂ ਦੇ ਵਿੱਚ ਜਿਹੜਾ ਸਟਿਚ ਕਰ ਲਾਂਗੇ। ਸੋ ਇੱਧਰ ਦੇਖੋ, ਹੁਣ ਦੇਖੋ ਆਹ ਵਾਲਾ ਕੁੰਦਾ ਵਾ, ਆਹ ਵੀ ਕੁੰਦਾ, ਇਹਦੇ ਸੈਂਟਰ ਦੇ ਵਿੱਚ ਇੱਕ ਪੌਂਚਾ ਵਾ, ਦੋਨੇ ਪਾਸੇ ਆਪਾਂ ਇਦਾਂ। ਇਹ ਉਹਨਾਂ ਵਾਸਤੇ ਵੀਡੀਓ ਜਿਹੜੇ ਬਿਲਕੁਲ ਸਟਾਰਟਿੰਗ ਤੋਂ ਫਰੈਸ਼ਰ ਆ, ਜਿਹੜੇ ਸਲਵਾਰ ਜਿਹਨਾਂ ਨੇ ਸਿੱਖਣੀ ਆ, ਠੀਕ ਹੈ। ਤੇ ਆਹ ਦੇਖੋ ਆਪਣੇ ਦੋ ਕੁੰਦੇ ਲੱਗੇ ਹੋਏ ਆ ਤੇ ਵਿਚਾਲੇ ਇੱਕ ਪੌਂਚਾ ਲੱਗਿਆ ਹੋਇਆ, ਠੀਕ ਹੈ। ਦੇਖੋ ਆਪਾਂ ਕੁੰਦੇ ਆ ਜਿਹੜੇ ਜੋੜ ਲਏ ਆ, ਜਿਹੜੀ ਸਲਵਾਰ ਆ ਬਿਲਕੁਲ ਸਟਿਚ ਕਰ ਲਈ ਆ, ਠੀਕ ਹੈ, ਖੜੀ ਕਰ ਲਈ ਆ। ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਕਰਾਂਗੇ ਬੈਲਟ ਦਾ ਕੰਮ। ਆ ਬੈਲਟ ਆ, ਬੈਲਟ ਦੇ ਪੁੱਠਾ ਪਾਸਾ ਮਤਲਬ ਉੱਪਰ ਆ, ਸਿੱਧਾ ਪਾਸਾ ਅੰਦਰਲੀ ਸਾਈਡ ਆ। ਦੋ ਪੀਸ ਆ ਮੇਰੇ ਕੋਲ ਬੈਲਟ ਦੇ, ਠੀਕ ਹੈ। ਇੱਥੋਂ ਆਪਾਂ ਕੀ ਕਰਾਂਗੇ, 2.5 ਇੰਚ ਇਦਾਂ ਨੂੰ ਮੋੜ ਲਾਂਗੇ ਆਪਾਂ, ਇਸ ਤਰੀਕੇ ਦੇ ਨਾਲ ਆਹ ਸ਼ੇਪ ਬਣਾ ਦਾਂਗੇ, ਠੀਕ ਹੈ। ਤੇ ਫਿਰ ਇੱਥੋਂ ਆਪਾਂ ਜਿਹੜੀ ਸਿੱਧੀ ਸਿਲਾਈ ਭਰ ਦਾਂਗੇ। ਤੇ ਇਸੇ ਤਰੀਕੇ ਦੇ ਨਾਲ ਹੀ ਆਪਾਂ ਇਸ ਪਾਸੇ ਵੀ ਸਿਲਾਈ ਭਰ ਦਾਂਗੇ।
ਹੁਣ ਆਪਾਂ ਕੀ ਕਰਾਂਗੇ, ਇਹਨੂੰ ਖੋਲ ਲਾਂਗੇ। ਆਹ ਦੇਖੋ, ਜਿਹੜੀ ਆਹ ਚੀਜ਼ ਤੁਸੀਂ ਫੋਲਡ ਕੀਤੀ ਸੀ ਨਾ, ਬਹੁਤ ਸੋਹਣੀ ਤੁਹਾਡਾ ਆਹ ਜਿਹੜਾ ਨਿਉਂਗ ਬਣੂਗਾ, ਬਹੁਤ ਜ਼ਿਆਦਾ ਸੋਹਣਾ ਬਣੂਗੀ ਇਹ ਸ਼ੇਪ ਜਿਹੜੀ ਬਟਰਫਲਾਈ ਦੀ। ਇੱਥੋਂ ਆਪਾਂ ਸਿੱਧਾ ਹੁਣ ਆਪਾਂ ਦੇਖੋ ਆਹ ਸਿਲਾਈ ਆਪਾਂ ਲਾ ਲਈ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਇਸ ਤਰੀਕੇ ਦੇ ਨਾਲ ਫੋਲਡ ਕਰਕੇ ਤੇ ਅੱਧਾ ਇੰਚ ਆਪਾਂ ਦੁਬਾਰਾ ਇਹਨੂੰ ਅੰਦਰ ਨੂੰ ਫੋਲਡ ਕਰ ਦਾਂਗੇ ਇਸ ਤਰੀਕੇ ਦੇ ਨਾਲ, ਤੇ ਇੱਥੇ ਜਿਹੜੀ ਆਪਾਂ ਕੰਨੀ ਦੇ ਉੱਤੇ ਉੱਤੇ ਜਿਹੜੀ ਸਿਲਾਈ ਲਾ ਦਾਂਗੇ। ਇਸ ਤਰੀਕੇ ਦੇ ਅੰਦਰ ਨੂੰ ਫੋਲਡ ਕਰਕੇ ਆਪਾਂ ਜਿਹੜੀ ਸਾਰੀ ਇਹ ਸਿੱਧੀ ਸਿਲਾਈ ਲਾ ਦਾਂਗੇ। ਆ ਦੇਖੋ, ਬੈਲਟ ਤੇ ਆਪਾਂ ਜਿਹੜੀ ਸਿਲਾਈ ਲਾ ਲਈ ਆ, ਆਹ ਚੀਜ਼ ਦੇਖ ਸਕਦੇ। ਹੁਣ ਆਪਾਂ ਕੀ ਕਰਨਾ, ਇਹਦੇ ਦੋਨੇ ਪਾਸੇ ਇੱਕ ਨਿੱਕਾ ਨਿੱਕਾ ਕੱਟ ਲਾ ਦੇਣਾ। ਆ ਇਸ ਤਰੀਕੇ ਦੇ ਨਾਲ ਫੜੋਗੇ ਤੇ ਦੋਨੇ ਸਾਈਡ ਤੇ ਆਪਾਂ ਜਿਹੜਾ ਇੱਕ ਮਾਈਨਰ ਜਿਹਾ ਕੱਟ ਲਾ ਦਾਂਗੇ। ਹੁਣ ਆਪਾਂ ਕੀ ਕਰਨਾ, ਜਿਹੜੀ ਸਲਵਾਰ ਆ, ਸਲਵਾਰ ਦੀ ਜਿਹੜੀ ਝੋਲੀ ਹੁੰਦੀ ਆ, ਠੀਕ ਹੈ, ਉਹਦੀ ਇੱਕ ਸਾਈਡ ਜਿਹੜੀ ਇੱਕ ਝੋਲੀ ਇੱਕ ਸਾਈਡ ਲੈ ਲੈਣੀ ਝੋਲੀ ਦੀ। ਤੇ ਇੱਥੇ ਆਪਾਂ ਕੀ ਆ, ਤੁਹਾਡੇ ਦੇਖੋ ਤੁਹਾਡੇ ਕੋਲ ਕੱਪੜਾ ਕਿੰਨਾ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਇੱਥੇ ਦੋ ਆ ਜਿਹੜੇ ਇੱਥੇ ਵਲ ਪਾ ਦਾਂਗੇ ਇਸ ਤਰੀਕੇ ਦੇ ਨਾਲ, ਤੇ ਇਹਨਾਂ ਵਲਾਂ ਨੂੰ ਆਪਾਂ ਫਿਕਸ ਕਰ ਦਾਂਗੇ। ਜਿਹੜੇ ਦੋ ਚੋਣਾਂ ਜਾਂ ਤੁਸੀਂ ਵਲ ਜੋ ਵੀ ਕਹਿੰਦੇ ਹੋ, ਇਹਨੂੰ ਆਪਾਂ ਇੱਥੇ ਫਿਕਸ ਕਰ ਦਾਂਗੇ, ਸਿਲਾਈ ਲਾ ਦਾਂਗੇ ਇੱਥੇ ਆਪਾਂ। ਆ ਦੇਖੋ, ਆਪਾਂ ਇਹਨੂੰ ਫਿਕਸ ਕਰ ਲਿਆ ਵਾ ਇਸ ਚੀਜ਼ ਨੂੰ। ਹੁਣ ਆਪਾਂ ਕੀ ਕਰਾਂਗੇ, ਜਿਹੜੇ ਇਹਦੀ ਬੈਕ ਸਾਈਡ ਲੈ ਲੈਣੀ, ਇੱਕ ਤਾਂ ਫਰੰਟ ਸਾਈਡ ਹੁੰਦੀ ਆ ਬੈਲਟ ਦੀ ਆਹ ਵਾਲੀ, ਤੁਸੀਂ ਬੈਕ ਸਾਈਡ ਲੈ ਲੈਣੀ ਆ। ਬੈਕ ਸਾਈਡ ਆ ਦੇਖੋ, ਨੀਚੇ ਵਾਲਾ ਪਾਸਾ ਆਹ ਤਾਂ ਨੇਫਾ ਜਿਹੜਾ ਆਪਾਂ ਮੋੜਿਆ, ਆਹ ਜਿਹੜਾ ਦੂਜੀ ਸਾਈਡ ਆ, ਇਹਨੂੰ ਸੈਂਟਰ ਨੂੰ ਸੈਂਟਰ ਦੇ ਨਾਲ ਮਿਲਾ ਕੇ ਫਿਰ ਤੁਸੀਂ ਕੀ ਕਰਨਾ, ਜਿੱਥੇ ਤੁਸੀਂ ਮਾਈਨਰ ਜਿਹਾ ਕੱਟ ਲਾਇਆ ਨਾ, ਆਹ ਦੇਖੋ ਮਾਈਨਰ ਕੱਟ ਲਾਇਆ, ਇੱਥੋਂ ਲੈ ਕੇ ਤੇ ਦੂਜੇ ਕੱਟ ਤੱਕ ਤੁਸੀਂ ਜਿਹੜੀ ਸਿੱਧੀ ਸਿਲਾਈ ਲਾ ਦੇਣੀ ਆ। ਆ ਬੈਲਟ ਜਿਹੜੀ ਆਪਣੀ ਅਟੈਚ ਹੋ ਗਈ ਨਾਲ। ਹੁਣ ਆਪਾਂ ਕੀ ਕਰਨਾ, ਫਰੰਟ ਸਾਈਡ ਤੇ ਆ ਜਾਣਾ ਵਾ। ਫਰੰਟ ਸਾਈਡ ਵਾਲੀ ਬੈਲਟ ਨੂੰ ਇਸ ਤਰੀਕੇ ਨਾਲ ਤੁਸੀਂ ਫੜਨਾ ਤੇ ਸਲਵਾਰ ਦੀ ਜਿਹੜੀ ਫਰੰਟ ਸਾਈਡ ਆ, ਫਰੰਟ ਵਾਲੀ ਜਿਹੜੀ ਝੋਲੀ ਆ, ਇੱਧਰ ਦੇਖੋ, ਆ ਫਰੰਟ ਸਾਈਡ ਆ, ਇਹ ਜਿਹੜੀ ਫਰੰਟ ਸਾਈਡ ਦੀ ਝੋਲੀ ਦੀ ਉਪਸੀਨ ਦਾ ਉੱਪਰਲਾ ਪਾਸਾ ਤੇ ਜਿਹੜੀ ਤੁਹਾਡੀ ਬੈਲਟ ਆ, ਬੈਲਟ ਦਾ ਉੱਪਰਲਾ ਪਾਸਾ, ਜਿਹੜਾ ਨੀਚੇ ਵਾਲਾ ਪਾਸਾ, ਮਤਲਬ ਕਿ ਆ ਜਿਹੜਾ ਉੱਪਰ ਨੂੰ ਹੋਣਾ ਚਾਹੀਦਾ, ਆਹ ਚੀਜ਼ ਉੱਪਰ ਹੋਣੀ ਚਾਹੀਦੀ ਹੈ। ਇਹਨਾਂ ਦੋਨਾਂ ਨੂੰ ਤੁਸੀਂ ਆਪਸ ਦੇ ਵਿੱਚ ਮਿਲਾਓਗੇ ਤੇ ਇੱਥੇ ਹੁਣ ਆਪਾਂ ਵਲ ਪਾਉਣੇ ਸ਼ੁਰੂ ਕਰਾਂਗੇ। ਜੇ ਤੁਸੀਂ ਜਮਾਂ ਹੀ ਫਰੈਸ਼ਰ ਹੋ ਫਿਰ ਵੱਡੇ ਨੂੰ ਜਿਹੜਾ ਬਖਾ ਵਾ ਤੁਹਾਡਾ ਵੱਡਾ ਕਰ ਲਓ। ਹੁਣ ਦੇਖੋ ਇੱਥੋਂ ਆਪਾਂ ਇੱਕ ਇੱਕ ਕਰਕੇ ਆਹ ਸਪੇਸ 3 ਇੰਚ ਦੀ ਆ ਤੇ ਆਹ ਜਿਹੜੀ ਸਿਲਾਈ ਹੈ ਝੋਲੀ ਵਾਲੀ, ਇਹ ਤੋਂ ਤੁਸੀਂ 1 ਇੰਚ ਦਾ ਇੱਧਰ ਨੂੰ ਫਰਕ ਰੱਖਣਾ, 1 ਇੰਚ ਉੱਪਰ ਤੁਸੀਂ ਰੱਖੋਗੇ ਵਾਲਾ ਜਿਹੜਾ। ਆਹ ਦੇਖੋ ਇਸ ਤੇ ਇੰਨੀ ਸਪੇਸ ਹੋਣੀ ਚਾਹੀਦੀ 1 ਇੰਚ ਤੱਕ ਦੀ, ਨਹੀਂ ਤਾਂ ਸਲਵਾਰ ਆ ਉਹ ਲੱਤਾਂ ਦੀ ਅੰਦਰਲੇ ਪਾਸੇ ਜਿਹੜੀ ਉਹ ਘੁੰਮੂਗੀ। ਇਸ ਤਰੀਕੇ ਨਾਲ ਤੁਸੀਂ ਸਾਰੇ ਵਾਲ ਆ ਜਿਹੜੇ ਸੈੱਟ ਕਰਕੇ ਤੇ ਉੱਤੇ ਇਸ ਕੱਪੜੇ ਨੂੰ ਰੱਖੋਗੇ ਤੇ ਜਿਹੜੀ ਸਿੱਧੀ ਸਿਲਾਈ ਲਾ ਦੋਗੇ। ਸੋ ਜਿਹੜੇ ਤੁਸੀਂ ਸਾਰੇ ਵਾਲ ਇਸੇ ਤਰੀਕੇ ਦੇ ਨਾਲ ਹੀ ਪਾ ਲੈਣੇ ਆ। ਤੇ ਆਹ ਦੇਖੋ ਹੁਣ ਦੇਖੋ ਆਹ ਇੰਨਾ ਕੱਪੜਾ ਆਪਣੇ ਕੋਲ ਰਹਿ ਗਿਆ, ਆਹ ਬੈਲਟ ਵਾਲਾ ਕੱਪੜਾ ਮੇਰੇ ਕੋਲ ਤੇ ਆਹ ਜਿਹੜਾ ਸਲਵਾਰ ਵਾਲਾ ਕੱਪੜਾ। ਇਹਨੂੰ ਤੁਸੀਂ ਕਿੱਦਾਂ ਕਰਨਾ, ਇਸ ਤਰੀਕੇ ਦੇ ਨਾਲ ਇਹਨੂੰ ਉੱਪਰਲੇ ਬੈਲਟ ਵਾਲੇ ਕੱਪੜੇ ਨੂੰ ਖਿੱਚ ਕੇ ਜਿਹੜਾ ਨੀਚੇ ਵਾਲਾ ਕੱਪੜਾ ਜਿੱਥੇ ਤੱਕ ਤੁਹਾਡਾ ਇੱਕ ਵਲ ਪੈਂਦਾ ਪਾ ਕੇ ਤੇ ਇੱਥੇ ਸਿਲਾਈ ਮਾਰ ਦੇਣੀ। ਆਹ ਦੇਖੋ ਜੀ ਆਪਣੇ ਵਲ ਪੈ ਗਏ ਆ, ਆਹ ਤੁਸੀਂ ਦੇਖ ਸਕਦੇ ਆ ਸਾਰੇ ਵਲ ਪਏ ਹੋਏ ਆ। ਇਸ ਤਰੀਕੇ ਦੇ ਨਾਲ ਹੀ ਆਪਾਂ ਦੂਜੇ ਸਾਈਡ ਤੇ ਵੀ ਜਿਹੜੀ ਆ ਉਹ ਇਦਾਂ ਹੀ ਚੋਣਾਂ ਪਾ ਦਾਂਗੇ। ਸੋ ਆਹ ਦੇਖੋ ਜੀ ਆਪਣੀਆਂ ਦੋਨੇ ਸਾਈਡ ਵਾਲੇ ਜਿਹੜੇ ਵਲ ਪੈ ਕੇ ਰੈਡੀ ਨੇ, ਚੋਣਾਂ ਆਪਣੀਆਂ ਪੈ ਗਈਆਂ, ਬਹੁਤ ਵਧੀਆ ਤੇ ਸਾਫ਼ ਸੁਥਰੇ ਤਰੀਕੇ ਨਾਲ ਪਈਆਂ। ਹੁਣ ਆਪਾਂ ਕਰਾਂਗੇ ਪੌਂਚਿਆਂ ਦਾ ਕੰਮ, ਪੌਂਚੇ ਕਿੱਦਾਂ ਜੋੜਨੇ ਆ। ਦੇਖੋ ਹੁਣ ਪੌਂਚੇ ਤੁਸੀਂ ਆਪਦੀ ਮਰਜ਼ੀ ਨਾਲ ਬਣਾਉਣੇ, ਤੁਸੀਂ ਕਿੰਨੇ ਚੌੜੇ ਬਣਾਉਣੇ ਆ, ਠੀਕ ਹੈ। ਮੈਂ ਬੁਕਰਮ 2.5 ਇੰਚ ਲਈ ਆ ਤੇ ਜਿਹੜਾ ਆਹ ਕੱਪੜਾ ਲਿਆ, ਮਤਲਬ ਜਿਹੜਾ ਥੱਲੇ ਕੱਪੜਾ ਲਾਉਣਾ ਵਾ ਉਹ 3.5 ਇੰਚ ਲਿਆ। ਆ ਦੇਖੋ ਕੀ ਕਰਨਾ ਆਪਾਂ, ਇੱਕ ਪਾਸੇ ਅੱਧਾ ਇੰਚੀ ਕੱਪੜਾ ਵਾ ਬਾਹਰ ਨੂੰ ਰੱਖਣਾ ਇੱਧਰਲੀ ਸਾਈਡ ਤੇ, ਜਿਹੜਾ ਦੂਜਾ ਸਾਰਾ ਕੱਪੜਾ ਉੱਪਰ ਨੂੰ ਫੋਲਡ ਕਰ ਦੇਣਾ ਆਪਾਂ ਤੇ ਇੱਥੇ ਜਿਹੜੀ ਵੱਡੇ ਬਖੇ ਦੀ ਆਪਾਂ ਸਿਲਾਈ ਲਾ ਕੇ ਸਾਰੀ ਜਿਹੜੀ ਬੁਕਰਮ ਨੂੰ ਕਵਰ ਕਰ ਦੇਣਾ ਆਪਾਂ। ਸਾਰੀ ਆਪਾਂ ਇਦਾਂ ਹੀ ਸਿਲਾਈ ਖਿੱਚ ਲਾਂਗੇ। ਆ ਦੇਖੋ ਆਪਾਂ ਲਾ ਲਈ ਵਾ ਬੁਕਰਮ ਜਿਹੜੀ ਲੌਕ ਕਰ ਲਈ। ਹੁਣ ਆਪਾਂ ਕੀ ਕਰਾਂਗੇ, ਜਿਹੜਾ ਪੌਂਚੇ ਦਾ ਸਿੱਧਾ ਪਾਸਾ ਉੱਪਰ ਨੂੰ ਕਰ ਲਾਂਗੇ, ਬੁਕਰਮ ਦਾ ਪੁੱਠਾ ਪਾਸਾ ਉੱਪਰ ਨੂੰ ਕਰ ਲਾਂਗੇ ਤੇ ਇਧਰੋਂ ਵੀ ਮਤਲਬ ਆਹ ਚੀਜ਼ ਸੈਂਟਰ ਦੇ ਵਿੱਚ ਹੋਣਾ ਚਾਹੀਦਾ ਵਾ, ਠੀਕ ਹੈ। ਇਧਰੋਂ ਵੀ ਓਨੀ ਬਾਹਰ ਨੂੰ ਹੋਣੀ ਚਾਹੀਦੀ ਬੁਕਰਮ, ਇਧਰੋਂ ਵੀ, ਤੇ ਬੁਕਰਮ ਦੇ ਥੱਲੇ ਥੱਲੇ ਆਪਾਂ ਬਿਲਕੁਲ ਸਿਲਾਈ ਲਾਵਾਂਗੇ, ਬਿਲਕੁਲ ਵੀ ਬੁਕਰਮ ਦੇ ਉੱਪਰ ਨਹੀਂ ਜਾਣੀ ਚਾਹੀਦੀ, ਨਹੀਂ ਤੁਹਾਡੀ ਸਫਾਈ ਨਹੀਂ ਆਉਣੀ ਗੀ।
ਹੁਣ ਆਪਾਂ ਇਹਨੂੰ ਕੀ ਕਰਾਂਗੇ, ਇਹਨੂੰ ਅੰਦਰ ਨੂੰ ਫੋਲਡ ਕਰ ਲਾਂਗੇ। ਇੱਥੇ ਆਪਾਂ ਸਿਲਾਈ ਲਾ ਦਾਂਗੇ। ਆ ਦੇਖੋ, ਇੱਥੇ ਸਿਲਾਈ ਲਾਤੀ। ਹੁਣ ਆਪਾਂ ਕੀ ਕਰਾਂਗੇ, ਜਿਹੜੀ ਸ਼ੇਪ ਦੇ ਵਿੱਚ ਆ ਕੱਪੜਾ ਹੈਗਾ ਇਹਨੂੰ ਜਮਾਂ ਵੀ ਹਿਲਾਉਣਾ ਨਹੀਂ, ਇਸੇ ਸ਼ੇਪ ਦੇ ਵਿੱਚ ਇੱਦਾਂ ਰੱਖਣਾ। ਤੇ ਆਹ ਦੇਖੋ, ਜਿਹੜੀ ਆ ਇੱਦਾਂ ਤੁਸੀਂ ਕੱਪੜੇ ਨੂੰ ਸਾਈਡ ਤੇ ਕਰੀ ਜਾਣਾ ਵਾ ਤੇ ਇੱਥੇ ਤੇ ਫੀਲ ਕਰਕੇ ਇੱਥੇ ਤੇ ਬੁਕਰਮ ਹੈਗੀ, ਉਹਦੇ ਉੱਪਰ ਉੱਪਰ ਤੁਸੀਂ ਸਿਲਾਈ ਲਾ ਦੇਣੀ। ਹੁਣ ਤੁਸੀਂ ਜਿਹੜਾ ਵੀ ਡਿਜ਼ਾਈਨ ਦੇਣਾ ਵਾ, ਸਕਰੋਲ ਪਾਉਣੀ ਸਕਰੋਲ ਪਾ ਲਓ, ਸਿੱਧੀਆਂ ਲਾਈਨਾਂ ਮਾਰਨੀਆਂ ਸਿੱਧੀਆਂ ਲਾਈਨਾਂ ਮਾਰਨਾ। ਹੁਣ ਤੁਸੀਂ ਪੌਂਚੇ ਬਣਾਓ। ਇਸੇ ਤਰੀਕੇ ਨਾਲ ਹੀ ਆਪਾਂ ਇੱਕ ਇੱਕ ਲਾਈਨ ਮਾਰ ਕੇ ਵਿੱਚ ਇੱਕ ਸਕਰੋਲ ਪਾ ਕੇ ਸਾਰੇ ਪੌਂਚਿਆਂ ਦੀ ਜਿਹੜੀ ਫਿਲਿੰਗ ਕਰ ਲਾਂਗੇ। ਹਾਂਜੀ, ਦੇਖੋ ਪੌਂਚੇ ਜਿਹੜੇ ਆਪਣੇ ਬਣ ਗਏ ਆ, ਠੀਕ ਹੈ। ਹੁਣ ਆਪਾਂ ਕੀ ਕਰਨਾ ਵਾ, ਆਹ ਦੇਖੋ ਪੁੱਠਾ ਸਾਈਡ ਆ, ਇਦਾਂ ਸਿੱਧੀ ਸਾਈਡ ਅੰਦਰਲੇ ਪਾਸੇ ਆ, ਪੁੱਠੀ ਸਾਈਡ ਉੱਪਰ ਆ। ਦੋਨੇ ਚੀਜ਼ਾਂ ਤੁਸੀਂ ਇਸ ਤਰ੍ਹਾਂ ਮਿਲਾਓਗੇ, ਮਿਲਾ ਕੇ ਜਿੰਨਾ ਵੀ ਤੁਸੀਂ ਹੁਣ ਪੌਂਚਾ ਆਪਦਾ ਰੱਖਣਾ, ਮੰਨ ਲਓ ਕਿ ਜਿਹੜਾ ਤੁਸੀਂ ਪੌਂਚਾ ਰੱਖਣਾ ਵਾ ਉਹ ਰੱਖਣਾ ਤੁਸੀਂ 6.5 ਇੰਚ। ਸੋ ਇੱਥੋਂ ਤੁਸੀਂ ਇਸ ਤਰੀਕੇ ਦੇ ਨਾਲ 6.5 ਇੰਚ ਤੇ ਜਿਹੜੀ ਆ ਇੱਥੇ ਰੱਖ ਲਓਗੇ ਨਿਸ਼ਾਨੀ, ਇਹ ਜਿਹੜੀ ਨਿਸ਼ਾਨੀ ਨਾਲ ਤੁਸੀਂ ਟੇਢੀ ਲਾਉਣੀ ਹੈ ਬਿਲਕੁਲ ਇਸ ਤਰੀਕੇ ਦੇ ਨਾਲ, ਠੀਕ ਹੈ। ਬਾਹਰ ਨੂੰ ਆਪਾਂ ਇਸ ਤਰੀਕੇ ਦੇ ਨਾਲ ਦੇਖੋ ਇੱਥੋਂ 6.5 ਤੇ ਆਪਾਂ ਲੈਂਦੇ ਆ, ਠੀਕ ਹੈ। ਤੇ ਇਹ ਜਿਹੜੀ ਸਿਲਾਈ ਆ ਆਪਾਂ ਟੇਢੀ ਲਾਉਣੀ ਆ, ਜਿਵੇਂ ਆਪਣੀ ਜਿਹੜੀ ਪੌਂਚੇ ਦੀ ਸ਼ੇਪ ਆ ਇਸੇ ਤਰੀਕੇ ਦੇ ਨਾਲ ਹੀ ਸੇਮ। ਇਹ 3 ਤੋਂ 4 ਇਹ ਸੀਨਾਂ ਤੁਹਾਡੀਆਂ ਲੱਗਣੀਆਂ ਚਾਹੀਦੀਆਂ, ਕਿਉਂਕਿ ਪੌਂਚੇ ਦਾ ਕੰਮ ਪੂਰਾ ਪੱਕਾ ਹੋਣਾ ਚਾਹੀਦਾ। ਆਹ ਦੇਖੋ ਇਸ ਤਰੀਕੇ ਦੇ ਨਾਲ ਟੇਢੀ ਸੀਨ ਲੱਗਣੀ ਚਾਹੀਦੀ ਆ। ਇਹ ਤਿੰਨ ਸੀਨਾਂ ਮਾਰ ਕੇ ਤੁਸੀਂ ਇਹ ਤੋਂ ਪੱਕੀ ਕਰ ਲਓ ਇਹਨੂੰ। ਤੇ ਇਹ ਜਿਹੜੀ ਸੀਨ ਆਪਾਂ ਝੋਲੀ ਤੱਕ ਇਸ ਤਰੀਕੇ ਦੇ ਨਾਲ ਹੀ ਲੈ ਕੇ ਜਾਣੀ ਆ। ਸੋ ਦੇਖੋ ਦੋਨੇ ਪੌਂਚੇ ਜਿਹੜੇ ਸੇਮ ਤਰੀਕੇ ਦੇ ਨਾਲ ਆਪਾਂ ਜਿਹੜੀ ਸਲਵਾਰ ਪੂਰੀ ਅੰਦਰ ਤੱਕ ਜੋੜ ਲਈ ਆ। ਹੁਣ ਆਪਾਂ ਇਹਨੂੰ ਸਿੱਧੀ ਕਰਾਂਗੇ ਤੇ ਸਲਵਾਰ ਆ ਜਿਹੜੀ ਆਪਣੀ ਬਿਲਕੁਲ ਬਣ ਕੇ ਰੈਡੀ ਆ, ਠੀਕ ਹੈ। ਤੇ ਉਮੀਦ ਹੈ ਕਿ ਬਹੁਤ ਸੌਖੇ ਤਰੀਕੇ ਦੇ ਨਾਲ ਤੁਹਾਨੂੰ ਸਮਝਾਇਆ ਤੇ ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਸਮਝ ਲੱਗਿਆ ਹੋਊਗਾ। ਤੇ ਜੇ ਸਮਝ ਨਹੀਂ ਲੱਗਿਆ ਤਾਂ ਵੀ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸੋ ਤੇ ਚੈਨਲ ਤੇ ਪਹਿਲੀ ਵਾਰ ਆਏ ਸਬਸਕ੍ਰਾਈਬ ਜ਼ਰੂਰ ਕਰੋ। ਆਪਾਂ ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ। ਧੰਨਵਾਦ।